ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ, ਜੋ ਕਿ ਖਡੂਰ ਸਾਹਿਬ ਤੋਂ ਦੋ ਹਜ਼ਾਰ ਚੌਵੀ ਲਈ ਚੋਣ ਲੜ ਰਹੇ ਹਨ। ਉਹਨਾਂ ਨੇ ਆਪਣੇ ਹਲਫੀਆ ਬਿਆਨ ਵਿੱਚ ਕਿਹਾ ਹੈ ਕਿ ਉਹਨਾਂ ਦਾ ਖਾਤਾ State Bank of India Amritsar ਦੇ ਸ਼ਹਿਰ ਬਾਬਾ ਬਕਾਲਾ ਵਿੱਚ ਜੋ ਹੈ, ਉਹਨਾਂ ਦੇ ਵਿੱਚ ਅਕਾਊਂਟ ਵਿੱਚ ਸਿਰਫ ਹਜ਼ਾਰ ਰੁਪਈਆ ਹੈ, ਜੋ ਕਿ ਉਹਨਾਂ ਦੀ ਟੋਟਲ ਸੰਪਤੀ ਬਣਦੀ ਹੈ। ਖਬਰ ਏਜੰਸੀ ਪੀਟੀਆਈ ਮੁਤਾਬਕ ਉਹ ਅੰਮ੍ਰਿਤਪਾਲ ਭਾਜੀ ਉਹਨਾਂ ਨੇ ਦੱਸਿਆ ਹੈ ਕਿ ਉਹ ਸਿਰਫ ਆਪਣੇ ਮਾਪਿਆਂ ਉੱਤੇ ਨਿਰਭਰ ਕਰਦੇ ਹਨ। ਉਹਨਾਂ ਕੋਲ ਕੁੱਲ ਸੰਪਤੀ ਦਾ ਸਿਰਫ ਹਜ਼ਾਰ ਰੁਪਈਆ ਸਟੇਟ ਬੈਂਕ ਆਫ ਇੰਡੀਆ ਦੇ ਬੈਂਕ ਖਾਤੇ ਵਿੱਚ ਹੈ। ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਪਤਨੀ ਕਿਰਨਦੀਪ ਕੌਰ, ਜੋ ਕਿ ਇੱਕ ਬ੍ਰਿਟਿਸ਼ ਨਾਗਰਿਕ ਹੈ, ਉਹਨਾਂ ਕੋਲ ਅਠਾਰਾਂ ਲੱਖ ਸੈਂਤੀ ਹਜ਼ਾਰ ਦੀ ਸੰਪਤੀ ਪਾਈ ਗਈ ਹੈ। ਹੁਣ ਗੱਲ ਕਰਦੇ ਹਾਂ ਹਰਸਿਮਰਤ ਕੌਰ ਬਾਦਲ ਦੀ। ਹਰਸਿਮਰਤ ਕੌਰ ਬਾਦਲ ਕੋਲ ਜੋ ਚੱਲ ਜਾਇਦਾਦ ਹੈ, ਉਸ ਕੋਲ ਉਸ ਦੀ ਸੰਪਤੀ ਹੈ ਟੋਟਲ ਤੀਹ ਕਰੋੜ ਉਣੰਜਾ ਲੱਖ ਇਕਵੰਜਾ ਹਜ਼ਾਰ ਤਿੰਨ ਸੌ ਤਿਹੱਤਰ ਰੁਪਏ। ਜੋ ਅਚਲ ਜਾਇਦਾਦ ਹੈ, ਉਹ ਹੈ ਇੱਕੀ ਕਰੋੜ ਨੌ ਲੱਖ ਉਣੱਤੀ ਹਜ਼ਾਰ ਦਸ ਰੁਪਏ। ਇਸ ਤੋਂ ਇਲਾਵਾ ਜੋ ਗਹਿਣਿਆਂ ਦੀ ਕੀਮਤ ਹੈ, ਉਹ ਹੈ ਸੱਤ ਕਰੋੜ ਤਿੰਨ ਲੱਖ ਚਾਲੀ ਹਜ਼ਾਰ ਅਠਾਹਠ ਰੁਪਏ। ਇੱਕ ਹੈਰਾਨੀ ਦੀ ਗੱਲ ਹੈ ਕਿ ਇਹਨਾਂ ਦੇ ਨਾਮ ਉੱਤੇ ਕੋਈ ਵੀ ਗੱਡੀ ਨਹੀਂ ਹੈ, ਜੋ ਕਿ ਵੇਰਵੇ ਵਿੱਚ ਦੱਸਿਆ ਗਿਆ ਹੈ ਕਿ ਇਹਨਾਂ ਕੋਲ ਕੋਈ ਵੀ ਗੱਡੀ ਨਹੀਂ ਹੈ। ਟੋਟਲ ਮਿਲਾ ਕੇ ਇਹਨਾਂ ਦੀ ਕੁੱਲ ਜਾਇਦਾਦ ਸਾਢੇ ਅਠਵੰਜਾ ਕਰੋੜ ਦੇ ਕਰੀਬ ਬਣਦੀ ਹੈ। ਆ ਤੁਸੀਂ ਦੇਖ ਸਕਦੇ ਹੋ, ਵੀਡੀਓ ਵਿੱਚ ਸਾਰਾ ਵੇਰਵਾ ਦਿੱਤਾ ਗਿਆ ਹੈ। ਹੁਣ ਗੱਲ ਕਰਦੇ ਹਾਂ ਆਪਾਂ ਪਰਨੀਤ ਕੌਰ, ਜੋ ਕਿ ਕੈਪਟਨ ਅਮਰਿੰਦਰ ਸਿੰਘ ਦੇ ਵਾਈਫ ਹਨ। ਇਹਨਾਂ ਦੀ ਜਿਹੜੀ ਚੱਲ ਜਾਇਦਾਦ ਹੈ, ਉਹ ਹੈ ਦੋ ਕਰੋੜ ਇਕਹੱਤਰ ਲੱਖ ਸੱਤ ਹਜ਼ਾਰ ਅੱਠ ਸੌ ਚੁਰੰਜਾ ਰੁਪਏ। ਜੋ ਅਚਲ ਜਾਇਦਾਦ ਹੈ, ਉਹ ਹੈ ਤਿੰਨ ਕਰੋੜ ਇਕਹੱਤਰ ਲੱਖ ਪੰਜ ਹਜ਼ਾਰ ਰੁਪਏ। ਤੇ ਇਹਨਾਂ ਕੋਲ ਜੋ ਗਹਿਣਿਆਂ ਦੀ ਕੀਮਤ ਬਣਦੀ ਹੈ, ਉਹ ਹੈ ਚਾਲੀ ਲੱਖ ਉਨਾਸੀ ਹਜ਼ਾਰ ਛੇ ਸੌ ਛਿਆਲੀ ਰੁਪਏ। ਤੇ ਇਹਨਾਂ ਦੇ ਨਾਮ ਉੱਤੇ ਦੋ ਇਨੋਵਾ ਗੱਡੀਆਂ ਹਨ ਤੇ ਇੱਕ ਸਕਾਰਪੀਓ ਗੱਡੀ ਪਾਈ ਗਈ ਹੈ। ਆ ਤੁਸੀਂ ਵੀਡੀਓ ਵਿੱਚ ਲਿਖਿਆ ਵੀ ਦੇਖ ਸਕਦੇ ਹੋ, ਜੋ ਜੋ ਇਹਨਾਂ ਕੋਲ ਪਾਇਆ ਗਿਆ ਹੈ। ਹੁਣ ਗੱਲ ਕਰਦੇ ਹਾਂ ਰਾਜਾ ਵੜਿੰਗ ਦੀ, ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਕਿ ਦੋ ਹਜ਼ਾਰ ਚੌਵੀ ਦੀ ਲੁਧਿਆਣਾ ਤੋਂ ਚੋਣ ਲੜ ਰਹੇ ਹਨ ਐਮਪੀ ਲਈ। ਹੁਣ ਦੇਖਦੇ ਹਾਂ ਇਹਨਾਂ ਕੋਲ ਕਿੰਨੀ ਜਾਇਦਾਦ ਹੈ। ਇਹਨਾਂ ਦੀ ਜਿਹੜੀ ਚੱਲ ਜਾਇਦਾਦ ਹੈ, ਉਹ ਬਣਦੀ ਹੈ ਤਿੰਨ ਕਰੋੜ ਚੌਂਹਠ ਲੱਖ ਸਤਾਈ ਹਜ਼ਾਰ ਚਾਰ ਸੌ ਚੁਰਾਨਵੇਂ ਰੁਪਏ। ਅਚਲ ਜਾਇਦਾਦ ਬਣਦੀ ਹੈ ਜੀ ਚਾਰ ਕਰੋੜ ਇਕਹੱਤਰ ਲੱਖ ਪੱਚੀ ਹਜ਼ਾਰ ਰੁਪਏ। ਸੋਨਾ ਇਹਨਾਂ ਕੋਲ ਸੌ ਗ੍ਰਾਮ ਹੈ ਜੀ, ਜਿਸ ਦੀ ਤਕਰੀਬਨ ਕੀਮਤ ਦਸ ਕਰੋੜ ਤੋਂ ਉੱਪਰ ਬਣਦੀ ਹੈ। ਸੌਰੀ, ਦਸ ਕਰੋੜ ਨਹੀਂ, ਪੰਜ ਕਰੋੜ ਤੋਂ ਉੱਪਰ ਬਣਦੀ ਹੈ।
ਤੇ ਇਹਨਾਂ ਦੇ ਨਾਮ ਤੇ ਜੋ ਗੱਡੀ ਪਾਈ ਗਈ ਹੈ, ਉਹ ਗੱਡੀ ਦਾ ਨਾਮ ਸਕਾਰਪੀਓ ਹੈ। ਆਹ ਦੇਖ ਸਕਦੇ ਹੋ ਜੋ ਜੋ ਕਿ ਬੀ ਬੀ ਸੀ ਨਿਊਜ਼ ਵੱਲੋਂ ਵੇਰਵਾ ਦਿੱਤਾ ਗਿਆ ਹੈ ਇਹਨਾਂ ਦੀ ਟੋਟਲ ਜਾਇਦਾਦ ਦਾ। ਲਓ ਜੀ, ਹੁਣ ਗੱਲ ਕਰਦੇ ਹਾਂ ਆਪਾਂ ਚਰਨਜੀਤ ਚੰਨੀ ਦੀ, ਜੋ ਆਪਣੇ ਸਾਬਕਾ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ ਪੰਜਾਬ ਦੇ। ਇਹਨਾਂ ਦੀ ਜਾਇਦਾਦ ਦੇਖ ਕੇ ਵੀ ਤੁਸੀਂ ਹੈਰਾਨ ਰਹਿ ਜਾਵੋਗੇ। ਚਲੋ ਧਿਆਨ ਮਾਰਦੇ ਹਾਂ। ਜਿਹੜੀ ਇਹਨਾਂ ਦੀ ਚੱਲ ਜਾਇਦਾਦ ਹੈ, ਉਹ ਬਣਦੀ ਹੈ ਜੀ ਇੱਕ ਕਰੋੜ ਤਰਤਾਲੀ ਹਜ਼ਾਰ ਸੌਰੀ ਇੱਕ ਕਰੋੜ ਤਰਤਾਲੀ ਲੱਖ ਚੌਦਾਂ ਹਜ਼ਾਰ ਅੱਠ ਸੌ ਛਿਆਹਠ ਰੁਪਏ ਦੀ। ਤੇ ਅਚਲ ਜਾਇਦਾਦ ਜੋ ਬਣਦੀ ਹੈ, ਉਹ ਹੈਗੀ ਹੈ ਜੀ ਚਾਰ ਕਰੋੜ ਉਣਾਸੀ ਲੱਖ ਤਰਤਾਲੀ ਹਜ਼ਾਰ ਦੋ ਸੌ ਦੀ। ਤੇ ਸੋਨਾ ਹੈਗਾ ਇਹਨਾਂ ਕੋਲ ਜੀ ਦੋ ਸੌ ਗ੍ਰਾਮ, ਜਿਸ ਦੀ ਕੀਮਤ ਲਗਭਗ ਦਸ ਲੱਖ ਤੋਂ ਉੱਪਰ ਬਣਦੀ ਹੈ। ਤੇ ਗੱਡੀ ਇਹਨਾਂ ਕੋਲ ਫੋਰਚੂਨਰ ਦੱਸੀ ਜਾ ਰਹੀ ਹੈ, ਦੱਸੀ ਨਹੀਂ, ਪਾਈ ਗਈ ਹੈ ਇਹਨਾਂ ਦੇ ਵੇਰਵੇ ਅਨੁਸਾਰ। ਇਹ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਨੇ। ਆਹ ਦੇਖ ਸਕਦੇ ਹੋ ਜੋ ਵੀ ਲਿਖਿਆ ਗਿਆ ਹੈ ਜੀ ਇਹਨਾਂ ਦੀ ਟੋਟਲ ਜਾਇਦਾਦ। ਰਵਨੀਤ ਸਿੰਘ ਬਿੱਟੂ, ਜੋ ਕਿ ਲੁਧਿਆਣਾ ਤੋਂ ਐਮਪੀ ਦੀ ਦੋ ਹਜ਼ਾਰ ਚੌਵੀ ਲਈ ਚੋਣ ਲੜ ਰਹੇ ਹਨ, ਜੋ ਕਿ ਬੇਅੰਤ ਸਿੰਘ ਦੇ ਪੋਤੇ ਹਨ, ਜੋ ਕਿਸੇ ਟਾਈਮ ਆਪਣੇ ਪਿਛਲੇ ਟਾਈਮ ਬੇਅੰਤ ਸਿੰਘ ਮੁੱਖ ਮੰਤਰੀ ਸੀ, ਜਿਨ੍ਹਾਂ ਨੂੰ ਖਾੜਕੂ ਲਹਿਰ ਦੁਆਰਾ ਮਾਰ ਦਿੱਤਾ ਗਿਆ ਸੀ। ਇਹਨਾਂ ਦੀ ਜਾਇਦਾਦ ਦੇਖਦੇ ਹਾਂ ਜੀ। ਇਹਨਾਂ ਦੀ ਜਾਇਦਾਦ ਟੋਟਲ ਜਿਹੜੀ ਚੱਲ ਜਾਇਦਾਦ ਆ, ਉਹ ਚੁਤਾਲੀ ਲੱਖ ਚਾਰ ਸੌ ਇੱਕ ਅਠੱਤਰ ਰੁਪਏ ਹਾਂ। ਤੇ ਅਚਲ ਜਾਇਦਾਦ ਹੈਗੀ ਹੈ ਜੀ ਇਹਨਾਂ ਦੀ ਪੰਜ ਕਰੋੜ ਅੱਠ ਲੱਖ ਵੀਹ ਹਜ਼ਾਰ ਦੀ। ਤੇ ਸੋਨਾ ਹੈਗਾ ਜੀ ਇਹਨਾਂ ਕੋਲ ਸੌ ਗ੍ਰਾਮ, ਜਿਸ ਦੀ ਕੀਮਤ ਪੰਜ ਲੱਖ ਤੋਂ ਉੱਪਰ ਬਣਦੀ ਹੈ। ਤੇ ਗੱਡੀ ਇਹਨਾਂ ਕੋਲ ਅਸਟੀਮ ਪਾਈ ਗਈ ਹੈ। ਟੋਟਲ ਜੋ ਇਹਨਾਂ ਦੀ ਜਾਇਦਾਦ ਆ, ਉਹ ਤਕਰੀਬਨ ਛੇ ਕਰੋੜ ਦੇ ਕਰੀਬ ਆ। ਇਹ ਲੁਧਿਆਣਾ ਤੋਂ ਭਾਜਪਾ ਦੇ ਉਮੀਦਵਾਰ ਨੇ। ਆ ਦੇਖ ਸਕਦੇ ਹੋ ਇਹਨਾਂ ਦੀ ਟੋਟਲ ਜਾਇਦਾਦ ਤੁਸੀਂ ਲਿਖੀ ਹੋਈ ਹੈ, ਜੋ ਵੀ ਟੋਟਲ ਜਾਇਦਾਦ ਦੇਖ ਸਕਦੇ ਹੋ ਜੋ ਵੀ ਲਿਖੀ ਹੋਈ ਹੈ। ਲਓ ਜੀ, ਹੁਣ ਗੱਲ ਕਰਦੇ ਹਾਂ ਹੰਸਰਾਜ ਹੰਸ ਦੀ, ਜਿਨ੍ਹਾਂ ਦੇ ਅਕਸਰ ਸੋਸ਼ਲ ਮੀਡੀਆ 'ਤੇ ਬਿਆਨਾਂ ਬਾਰੇ ਰੌਲਾ ਪਿਆ ਹੀ ਰਹਿੰਦਾ। ਇਹਨਾਂ ਦੀ ਟੋਟਲ ਜਾਇਦਾਦ ਦੇਖਦੇ ਹਾਂ ਕਿੰਨੀ ਬਣਦੀ ਹੈ। ਦੇਖੋ ਤੁਸੀਂ ਕਿੰਨੀ ਜਾਇਦਾਦ ਬਣਾ ਗਏ ਇਹ ਤੇ ਕਿੰਨੀ ਜਾਇਦਾਦ ਹੈ ਇਹਨਾਂ ਕੋਲ। ਚੱਲ ਜਾਇਦਾਦ ਹੈਗੀ ਇਹਨਾਂ ਦੀ ਇੱਕ ਕਰੋੜ ਇਕਹੱਤਰ ਲੱਖ ਪਝੱਤਰ ਹਜ਼ਾਰ ਤਿੰਨ ਸੌ ਪੱਚੀ ਰੁਪਏ। ਜਿਹੜੀ ਅਚਲ ਜਾਇਦਾਦ ਆ, ਉਹ ਚੌਦਾਂ ਕਰੋੜ ਛੱਤੀ ਲੱਖ ਉਣਾਨਵੇਂ ਹਜ਼ਾਰ ਤਿੰਨ ਸੌ ਰੁਪਏ। ਸੋਨਾ ਹੈਗਾ ਜੀ ਇਹਨਾਂ ਕੋਲ ਚਾਰ ਸੌ ਪੱਚੀ ਗ੍ਰਾਮ। ਗੱਡੀਆਂ ਹੈਗੀਆਂ Toyota Innova, Maruti Gypsy, Ford Endeavour, Toyota Vellfire. ਇਹ ਦੇਖੋ ਜੀ ਹੁਣ ਇਹਦੀ ਕਿੰਨੀ ਜਾਇਦਾਦ ਬਣਦੀ ਹੈ। ਮੈਨੂੰ ਲੱਗਦਾ ਹੋਰਾਂ ਤੋਂ ਵੀ ਉੱਪਰ ਟੱਪ ਗਿਆ। ਇਹ ਐਵੇਂ ਨਹੀਂ ਰਾਜਨੀਤੀ ਵਿੱਚ ਆ ਰਹੇ ਵਾਰ-ਵਾਰ। ਤੁਸੀਂ ਧਿਆਨ ਮਾਰ ਸਕਦੇ ਹੋ ਰਾਜਨੀਤੀ ਵਿੱਚ ਕਿੰਨਾ ਰੁਪਈਆ ਬਣਦਾ। ਅਚਲ ਜਾਇਦਾਦ ਚੌਦਾਂ ਕਰੋੜ ਦੀ ਹੈ।
ਪੱਟੂ ਸੋਨਾ ਹੀ ਪੰਜਾਹ ਕਰੋੜ, ਸੌਰੀ ਪੰਜਾਹ ਲੱਖ ਕਰੋੜ ਕੋਲ ਤਾਂ ਸੋਨਾ ਲਈ ਫਿਰਦਾ, ਗੱਡੀਆਂ ਇੰਨੀ ਚੱਕੀ ਫਿਰਦਾ। ਇਹਨਾਂ ਦੀ ਟੋਟਲ ਜਾਇਦਾਦ ਤਕਰੀਬਨ ਸੋਲਾਂ, ਹਾਂ ਸੋਲਾਂ ਕਰੋੜ ਤੋਂ ਉੱਪਰ ਬਣਦੀ ਹੈ ਇਹਨਾਂ ਦੀ ਟੋਟਲ ਜਾਇਦਾਦ ਸੋਲਾਂ ਕਰੋੜ। ਜੋ ਜਿੰਨੀਆਂ ਵੀ ਮੈਂ ਉੱਪਰ ਤੱਕ ਦੱਸੀਆਂ ਨੇ ਹੁਣ ਤੱਕ ਹਾਲੇ ਕਿਸੇ ਦੀ ਇੰਨੀ ਜਾਇਦਾਦ ਵੀ ਨਹੀਂ ਨਿਕਲੀ, ਇੰਨੀ ਜਾਇਦਾਦ ਇਹਨਾਂ ਕੋਲ ਬਣ ਰਹੀ ਹੈ। ਆਹ ਦੇਖੋ, ਇਹਨਾਂ ਬਾਰੇ ਜੋ ਹਲਫ ਬਿਆਨਾ ਦਿੱਤਾ ਗਿਆ ਨਾ, ਹੰਸਰਾਜ ਹੰਸ ਵੱਲੋਂ ਜੋ ਹਲਫਨਾਮਾ ਦਿੱਤਾ ਗਿਆ, ਉਹਨਾਂ ਮੁਤਾਬਕ ਇਹਨਾਂ ਕੋਲ ਇੰਨੀ ਜਾਇਦਾਦ ਆ। ਲਓ ਜੀ, ਹੁਣ ਗੱਲ ਕਰਦੇ ਹਾਂ ਸਿਮਰਨਜੀਤ ਸਿੰਘ ਮਾਨ ਦੀ, ਜੋ ਕਿ ਪੰਜਾਬ ਦੇ ਰਖਵਾਲੇ ਦੱਸ ਰਹੇ ਨੇ ਆਪਣੇ ਆਪ ਨੂੰ। ਦੇਖਦੇ ਹਾਂ ਇਹਨਾਂ ਕੋਲ ਕਿੰਨੀ ਕੁ ਜਾਇਦਾਦ ਆ। ਲਓ ਜੀ, ਇਹਨਾਂ ਕੋਲ ਹੈਗੀ ਆ ਜਾਇਦਾਦ, ਚੱਲ ਜਾਇਦਾਦ ਆ ਜਿਹੜੀ ਉਹ ਹੈਗੀ ਅਠਾਈ ਕਰੋੜ ਨਾ ਸੌਰੀ ਅਠਾਈ ਲੱਖ ਇਕਾਹਠ ਹਜ਼ਾਰ ਸੱਤ ਸੌ ਪਚਵੰਜਾ ਰੁਪਏ। ਜਿਹੜੀ ਅਚਲ ਜਾਇਦਾਦ ਆ ਉਹ ਬਣਦੀ ਹੈ ਜੀ ਸੱਤ ਕਰੋੜ ਸਤੱਤਰ ਲੱਖ। ਗੱਡੀਆਂ ਹੈ, ਗੱਡੀਆਂ ਬਹੁਤ ਨੇ ਜੀ ਇਹਨਾਂ ਕੋਲ ਹੈਗੀਆਂ ਨੇ, Ciaz, Maruti, Tata Nexon, Tata Indica, Corolla, Land Cruiser, Prado. ਗਹਿਣੇ ਇਹਨਾਂ ਕੋਲ ਕੋਈ ਵੀ ਨਹੀਂ। ਪਰ ਇੱਕ ਗੱਲ ਧਿਆਨ ਦੇਖੋ ਕਿ ਇਹਨਾਂ ਕੋਲ ਜਾਇਦਾਦ ਬਹੁਤ ਆ, ਪਰ ਉਸ ਹਿਸਾਬ ਨਾਲ ਜਿਵੇਂ ਪੰਜਾਬ ਦੇ ਰਖਵਾਲੇ ਕਰ ਰਹੇ ਨੇ, ਕੋਈ ਹਲੇ ਤੱਕ ਕੰਮ ਨਜ਼ਰ 'ਚ ਨਹੀਂ ਆਇਆ ਇਹਨਾਂ ਦਾ। ਪਰ ਹਾਂ, ਪੰਜਾਬ ਲਈ ਸੋਚ ਰਹੇ ਨੇ, ਇੰਨਾ ਕੁ ਜ਼ਰੂਰ ਆ ਕਿ ਗੱਲਬਾਤ ਤੋਂ ਲੱਗਦਾ ਕਿ ਪੰਜਾਬ ਲਈ ਸੋਚ ਰਹੇ ਨੇ। ਚਲੋ ਕੋਈ ਗੱਲ ਨਹੀਂ, ਅੱਗੇ ਦੇਖਦੇ ਹਾਂ ਕਿ ਇਹਨਾਂ ਕੋਲ ਕਿੰਨੀ ਜਾਇਦਾਦ ਆ। ਵੀਡੀਓ ਨੂੰ ਅੱਗੇ ਵਧਾਉਂਦੇ ਹਾਂ। ਹੁਣ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਹੇ ਮੀਤ ਹੇਅਰ ਦੀ। ਮੀਤ ਹੇਅਰ ਕੋਲ ਤੇਈ ਲੱਖ ਤੇਰਾਂ ਹਜ਼ਾਰ ਦੋ ਸੌ ਵੀਹ ਰੁਪਏ ਦੀ ਚੱਲ ਜਾਇਦਾਦ ਆ। ਅਚਲ ਜਾਇਦਾਦ ਆ ਜਿਹੜੀ ਉਹ ਪੱਚੀ ਲੱਖ ਰੁਪਏ ਆ। ਸੋਨਾ ਤੀਹ ਗ੍ਰਾਮ ਆ, ਜਿਹਦੀ ਕੀਮਤ ਤਕਰੀਬਨ ਤੁਸੀਂ ਲਾ ਲਓ ਡੇਢ ਕੁ ਲੱਖ ਤੋਂ ਉੱਪਰ ਬਣਦੀ ਆ। ਅਤੇ ਇਹਨਾਂ ਕੋਲ ਗੱਡੀ ਆ ਜਿਹੜੀ ਉਹ ਬਿਆਨ 'ਚ ਦੱਸੀ ਗਈ ਆ ਸਕੋਰਪੀਓ। ਲਓ ਜੀ, ਗੱਲ ਕਰਦੇ ਹਾਂ ਇਕਬਾਲ ਸਿੰਘ ਝੂੰਦਾਂ, ਜੋ ਕਿ ਬਹੁਤ ਹੀ ਪੁਰਾਣੇ ਰਾਜਨੀਤੀ ਦੇ ਮਾਹਰ ਹਨ। ਝੂੰਦਾਂ ਪਿੰਡ ਅਮਰਗੜ੍ਹ ਕੋਲ ਆ ਬਿਲਕੁਲ। ਲਓ ਜੀ, ਇਹਨਾਂ ਦੀ ਜਾਇਦਾਦ ਜਿਹੜੀ ਚੱਲ ਜਾਇਦਾਦ ਆ ਉਹ ਹੈਗੀ ਆ ਤਿੰਨ ਲੱਖ ਨੱਬੇ ਹਜ਼ਾਰ ਦੋ ਸੌ ਉਣਾਸੀ ਰੁਪਏ। ਅਚਲ ਜਾਇਦਾਦ ਇਹਨਾਂ ਦੀ ਸੁਣ ਕੇ ਤਾਂ ਹੈਰਾਨ ਹੀ ਰਹਿ ਜਾਓਗੇ। ਅਚਲ ਜਾਇਦਾਦ ਆ ਜਿਹੜੀ ਉਹਨਾਂ ਦੀ ਬਾਰਾਂ ਕਰੋੜ ਨੱਬੇ ਲੱਖ ਸੋਲਾਂ ਹਜ਼ਾਰ ਅੱਠ ਸੌ ਪਝੱਤਰ ਰੁਪਏ। ਸੋਨਾ ਜੀ ਪੰਦਰਾਂ ਗ੍ਰਾਮ ਆ, ਟਰੈਕਟਰ ਆ ਇੱਕ, ਠੀਕ ਹੈ ਜੀ। ਦੇਖੋ ਜੀ, ਰਾਜਨੀਤੀ ਵਿੱਚ ਰੁਪਈਆ ਦੇਖੋ ਤੁਸੀਂ ਕਿੰਨਾ ਬਣਦਾ। ਜਿਹੜਾ ਇੱਕ ਕਿਸਾਨ ਆ ਉਹ ਨਹੀਂ ਇੰਨਾ ਰੁਪਈਆ ਬਣਾ ਸਕਦਾ, ਠੀਕ ਹੈ, ਪੰਜਾਬ ਵਿੱਚ ਰਹਿ ਕੇ। ਅਤੇ ਦੂਜਾ ਮਜ਼ਦੂਰ ਬੰਦਾ ਤਾਂ ਬਣਾਉਣਾ ਹੀ ਕੀ ਆ, ਉਹ ਤਾਂ ਸਿਰਫ ਵੋਟ ਪਾਉਣ ਜੋਗਾ। ਗੱਲ ਕਰਦੇ ਹੁਣ ਵਿਜੇਂਦਰ ਸਿੰਗਲਾ ਦੀ।
ਵਿਜੇ ਇੰਦਰ ਸਿੰਗਲਾ ਦੀ ਜਾਇਦਾਦ ਸੁਣ ਕੇ ਵੀ ਤੁਸੀਂ ਹੈਰਾਨ ਹੋ ਜਾਓਗੇ। ਇਹਨਾਂ ਦੀ ਜਿਹੜੀ ਚੱਲ ਜਾਇਦਾਦ ਹੈ ਨਾ, ਉਹ ਦੋ ਕਰੋੜ ਬਹੱਤਰ ਲੱਖ ਤਿਰਾਸੀ ਹਜ਼ਾਰ ਅੱਠ ਸੌ ਬਾਹਠ ਰੁਪਏ। ਅਚਲ ਜਾਇਦਾਦ ਹੈਗੀ ਸੱਤ ਕਰੋੜ ਪਚਵੰਜਾ ਲੱਖ ਸੱਠ ਹਜ਼ਾਰ। ਗੱਡੀ ਇਹਨਾਂ ਦੇ ਨਾਮ ਤੇ ਕੋਈ ਵੀ ਨਹੀਂ ਤੇ ਸੋਨਾ ਵੀ ਇਹਨਾਂ ਦੇ ਨਾਮ ਕੋਈ ਵੀ ਨਹੀਂ, ਤੇ ਟੋਟਲ ਮਿਲਾ ਕੇ।